ਜਿੱਥੇ ਕਿ ਅੱਜ ਹਰ ਪਾਸੇ ਹਰ ਰੋਜ਼ ਕਿਸਾਨਾਂ, ਮਜ਼ਦੂਰਾਂ ਅਤੇ ਕਰਮਚਾਰੀਆਂ ਵੱਲੋਂ ਧਰਨੇ ਦਿੱਤੇ ਜਾ ਰਹੇ ਹਨ, ਉੱਥੇ ਹੀ ਫਰੀਦਕੋਟ ਦੇ ਮਿਨਿਸਟਰੀਅਲ ਕਾਮਿਆਂ ਵੱਲੋਂ ਫਰੀਦਕੋਟ ਦਾ ਮੇਨ ਚੌਂਕ ਜੁਬਲੀ ਚੌਂਕ ਜਾਮ ਕਰਕੇ ਆਪਣੀਆਂ ਹੱਕੀ ਮੰਗਾਂ ਲਈ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਧਰਨੇ ਦੀ ਖਾਸ ਗੱਲ ਇਹ ਰਹੀ ਕਿ ਇਹ ਪ੍ਰਦਰਸ਼ਨ ਦੇ ਨਾਲ-ਨਾਲ ਇਹ ਧਰਨਾ ਸੈਲਫੀਆਂ ਦਾ ਧਰਨਾ ਬਣ ਕੇ ਰਹਿ ਗਿਆ। ਸਾਰੇ ਹੀ ਕਰਮਚਾਰੀਆਂ ਵਿੱਚ ਸੈਲਫੀਆਂ ਦਾ ਕਰੇਜ ਦੇਖਣ ਨੂੰ ਮਿਲਿਆ ਅਤੇ ਉਹ ਪ੍ਰਦਰਸ਼ਨ ਵਿੱਚ ਘੱਟ ਅਤੇ ਸੈਲਫੀਆਂ ਵਿੱਚ ਜ਼ਿਆਦਾ ਮਸ਼ਗੂਲ ਨਜ਼ਰ ਆਏ। ਇਸ ਦੇ ਨਾਲ ਹੀ ਉਹਨਾਂ ਵੱਲੋਂ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਤੋਂ ਪਹਿਲਾਂ ਮਿਨਿਸਟਰੀਅਲ ਕਾਮਿਆਂ ਵੱਲੋਂ ਮੰਗਾਂ ਲਈ ਲਗਾਤਾਰ ਕਲਮ ਛੋੜ ਹੜਤਾਲ ਕੀਤੀ ਜਾ ਰਹੀ ਸੀ ਅਤੇ ਅੱਜ ਉਹਨਾਂ ਵੱਲੋਂ ਫਰੀਦਕੋਟ ਦੇ ਮੇਨ ਚੌਂਕ ਨੂੰ ਜਾਮ ਕੀਤਾ ਗਿਆ।
ਸਾਡੇ ਮਿਨਿਸਟਰੀਅਲ ਕੰਮ ਜਿੰਨੇ ਵੀ ਟੋਟਲ ਡਿਪਾਰਟਮੈਂਟ 'ਚ ਕੰਮ ਕਰਦੇ ਆ, ਸਾਡੀਆਂ ਪਿਛਲੇ ਲੰਬੇ ਸਮੇਂ ਤੋਂ ਕਾਫੀ ਡਿਮਾਂਡਸ ਹੈ। ਸਾਡੇ ਨਾਲ ਸਰਕਾਰ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਧੱਕਾ ਕੀਤਾ। ਗ੍ਰੇਡ ਰਿਵੀਜ਼ਨ ਵੇਲੇ ਸਾਡੀਆਂ ਬਹੁਤ ਸਾਰੀਆਂ ਕੈਟਾਗਰੀਆਂ ਇਹੋ ਜਿਹੀਆਂ ਜਿਨ੍ਹਾਂ ਦਾ ਗ੍ਰੇਡ ਰਿਵਾਈਜ਼ ਨਹੀਂ ਕੀਤਾ। ਅਸੀਂ ਸਮੇਂ-ਸਮੇਂ ਤੇ ਸਰਕਾਰ ਨੂੰ ਮੰਗ ਪੱਤਰ ਦਿੱਤੇ, ਸਰਕਾਰ ਨਾਲ ਮੀਟਿੰਗਾਂ ਹੋਈਆਂ, ਸਰਕਾਰ ਨੇ ਸਾਡੀਆਂ ਮੰਗਾਂ ਮੰਨ ਕੇ ਪਰੰਤੂ ਲਾਗੂ ਨਹੀਂ ਕੀਤੀਆਂ। ਅੱਜ ਅਸੀਂ ਸੜਕਾਂ ਤੇ ਆਏ ਹਾਂ। ਜੇਕਰ ਸਰਕਾਰ ਨੇ ਸਾਡੀ ਅੱਜ ਆਵਾਜ਼ ਨਾ ਸੁਣੀ ਤਾਂ ਅਸੀਂ ਇਸ ਤੋਂ ਵੀ ਗਾਂਹ ਸਰਕਾਰ ਦੇ ਘਰ ਤੱਕ ਪਹੁੰਚਣ ਲਈ ਤਿਆਰ ਬੈਠੇ ਆ। ਮਿਨਿਸਟਰ ਕਾਮਿਆਂ ਦੇ ਵਿੱਚ ਮੰਗਾਂ ਪ੍ਰਤੀ ਬਹੁਤ ਜ਼ਿਆਦਾ ਰੋਸ ਹੈ। ਸਾਡੀਆਂ ਮੰਗਾਂ ਸਰਕਾਰ ਮੰਨ ਵੀ ਚੁੱਕੀ ਹੈ ਕਿ ਮਿਨਿਸਟਰ ਕਾਮਿਆਂ ਦੀਆਂ ਜਾਇਜ਼ ਮੰਗਾਂ, ਪਰ ਸਰਕਾਰ ਉਹਨਾਂ ਤੇ ਕੋਈ ਪਹਿਰਾ ਨਹੀਂ ਦੇ ਰਹੀ। ਵਾਰ-ਵਾਰ ਮੰਨਣ ਦੇ ਬਾਵਜੂਦ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਸਾਡਾ ਡੀਏ ਜਿਹੜਾ ਕਿ ਲੰਮੇ ਸਮੇਂ ਤੋਂ ਮੁਲਾਜ਼ਮ ਦਾ ਇੱਕ ਹੱਕ ਹੈ, ਸਰਕਾਰ ਨੇ ਉਹਦਾ ਬਕਾਇਆ ਨਹੀਂ ਦਿੱਤਾ। ਜੇ ਹੁਣ ਡੀਏ ਇੱਕ ਇੱਕ ਸੋਲਾਂ ਇੱਕ ਇੱਕ ਸੋਲਾਂ ਤੋਂ ਦਿੱਤਾ, ਦਸ ਮਹੀਨਿਆਂ ਦਾ ਕੋਈ ਫੈਸਲਾ ਨਹੀਂ ਕੀਤਾ। ਜਿੱਥੋਂ ਤੱਕ ਸਾਂਝੀਆਂ ਮੰਗਾਂ, ਸਾਡਾ ਪੇ ਕਮਿਸ਼ਨ ਬਿਠਾਉਣ ਦੀ ਗੱਲ ਹੈ, ਸੀਐਮ ਸਾਹਿਬ ਨਾਲ ਪੈਨਲ ਮੀਟਿੰਗਾਂ ਵਿੱਚ ਸਰਕਾਰ ਨੇ ਮੰਨ ਕੇ ਉਹ ਲਾਗੂ ਨਹੀਂ ਕੀਤੀਆਂ। ਇਸ ਤੋਂ ਇਲਾਵਾ ਮਿਨਿਸਟਰ ਕਾਮਿਆਂ ਦੀਆਂ ਇੰਡੀਵਿਜੂਅਲ ਮੰਗਾਂ, ਸਾਡਾ ਖੋਇਆ ਹੋਇਆ ਭੱਤਾ ਬਹਾਲ ਕਰਨਾ, ਸੈਕਟਰੀਏਟ ਦੇ ਮੁਲਾਜ਼ਮਾਂ ਨੂੰ ਜਿਹੜੇ ਭੱਤੇ ਮਿਲਦੇ ਆ ਉਸ ਭਾਵ ਤੇ ਅਸੀਂ ਫੀਲਡ ਭੱਤਾ ਮੰਗ ਰਹੇ ਹਾਂ, ਪਰ ਸਾਡੇ ਸਾਥੀਆਂ ਨੂੰ ਨਹੀਂ ਮਿਲਦਾ। ਸਾਡੇ ਸਾਥੀ ਇੱਥੋਂ ਚੱਲ ਕੇ ਹਾਈ ਕੋਰਟਾਂ ਤੱਕ ਚੱਲਦੇ ਆ। ਸਾਡੇ ਮੁਲਾਜ਼ਮਾਂ ਵਾਸਤੇ ਕੋਈ ਸਰਕਾਰ ਨੇ ਸੁਵਿਧਾ ਨਹੀਂ, ਕੋਈ ਐਲਏ ਦਾ ਪ੍ਰਬੰਧ ਨਹੀਂ, ਕੋਈ ਸਰਕਾਰ ਨੇ ਟੀਏ ਡੀਏ ਨਹੀਂ। ਆਪਦੀਆਂ ਇਹਨਾਂ ਦੀਆਂ ਗੱਡੀਆਂ ਵਾਸਤੇ ਸਾਰੇ ਪ੍ਰਬੰਧ ਕੀਤੇ ਹੋਏ ਆ। ਅੱਜ ਮੁਲਾਜ਼ਮ ਸੜਕਾਂ ਤੇ ਸਮੁੱਚਾ ਆ ਚੁੱਕਾ।
ਅੱਜ ਅਸੀਂ ਜਿਹੜਾ ਇੱਥੇ ਫਰੀਦਕੋਟ ਦੇ ਵਿੱਚ ਜਾਮ ਲਾਇਆ, ਸਾਡੀ ਸੂਬਾ ਕਮੇਟੀ ਵੱਲੋਂ ਲਏ ਫੈਸਲੇ ਮੁਤਾਬਕ ਅਸੀਂ ਇੱਥੇ ਪਹਿਲਾਂ ਰੋਸ ਰੈਲੀ ਕਰਕੇ ਰੋਸ ਮਾਰਚ ਕੱਢਿਆ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਜੇਕਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੀ, ਅੱਜ ਪਹਿਲਾਂ ਤਾਂ ਸਾਡੇ Punjab ਸਰਕਾਰ ਦੇ ਸੈਮੀ ਗਵਰਨਮੈਂਟ, ਗਵਰਨਮੈਂਟ ਦੇ ਪੰਤਾਲੀ ਅਦਾਰੇ ਆ ਜਿਹੜੇ, ਜਿਨ੍ਹਾਂ ਦੇ ਵਿੱਚ ਮਿਨਿਸਟਰੀਅਲ ਕਰਮਚਾਰੀ ਕੰਮ ਕਰਦੇ ਆ, ਦਰਜਾ ਚਾਰ ਕੰਮ ਕਰਦੇ ਆ, ਉਹ ਸਾਰੇ ਅੱਜ ਹੜਤਾਲ ਤੇ ਸਾਡੇ ਵਿੱਚ ਸ਼ਾਮਲ ਆ, ਜਿਹਦੇ ਨਾਲ ਸਾਰੀਆਂ ਡਿਪਾਰਟਮੈਂਟਾਂ ਸੈਮੀ ਗਵਰਨਮੈਂਟ, ਗਵਰਨਮੈਂਟ ਦੇ ਟੇਬਲਾਂ ਤੇ ਫਾਈਲਾਂ ਦੇ ਢੇਰ ਲੱਗ ਗਏ, ਲੋਕਾਂ ਦੇ ਕੰਮ ਪ੍ਰਭਾਵਿਤ ਹੋਣ ਲੱਗ ਪਏ ਆ। ਅਸੀਂ ਲੋਕਾਂ ਦਾ ਕੰਮ ਪ੍ਰਭਾਵਿਤ ਨਹੀਂ ਕਰਨਾ ਚਾਹੁੰਦੇ। ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਉਹ ਸਾਡੀਆਂ ਜਿਹੜੀਆਂ ਮੰਗਾਂ ਦਾ ਫੈਸਲਾ ਅੱਜ ਹੀ ਲਵੇ, ਨਹੀਂ ਤਾਂ ਅਸੀਂ ਜਿਹੜਾ ਆਉਣ ਵਾਲਾ ਸਮਾਂ ਉਹ ਤਿੰਨ ਨਵੰਬਰ ਦਾ, ਜਿੱਥੇ ਸਮੁੱਚੇ ਮੁਲਾਜ਼ਮ ਵਰਗ ਵੱਲੋਂ ਇੱਕ ਫੈਸਲਾ ਲਿਆ ਗਿਆ ਹੈਗਾ ਕਿ ਅਸੀਂ ਉੱਥੇ ਡਿਸਟ੍ਰਿਕਟ ਪੱਧਰ ਤੇ ਅਸੀਂ ਧਰਨੇ ਮੁਜ਼ਾਹਰੇ ਕਰਨੇ ਕਲਮ ਛੋੜ ਹੜਤਾਲ ਕਰਕੇ, ਉੱਥੇ ਡੀਸੀ ਦਫ਼ਤਰ ਵੱਲੋਂ ਆਪਣੇ ਅਲੱਗ ਤੌਰ ਤੇ ਇੱਕ ਨਵੰਬਰ ਤੋਂ ਪਰਮਾਨੈਂਟ ਦਫ਼ਤਰ ਬੰਦ ਕਰਕੇ ਉਹ ਪੰਜ ਪੰਜ ਬੰਦੇ ਭੁੱਖ ਹੜਤਾਲ ਤੇ ਬੈਠਣ ਲੱਗੇ ਆ ਤੇ ਤਿੰਨ ਨੂੰ ਸਾਰਾ ਮਿਨਿਸਟਰੀਅਲ, ਸਾਰਾ ਡਰਾਇੰਗ ਸਟਾਫ, ਦਰਜਾ ਚਾਰ ਸਟਾਫ ਜਿਹੜਾ ਮੋਹਾਲੀ ਚੰਡੀਗੜ੍ਹ ਦਾ ਸਾਡੇ ਨਾਲ ਉਹ ਮੋਹਾਲੀ ਤੋਂ ਰੋਸ ਮਾਰਚ ਕੱਢਦਾ ਹੋਇਆ ਮੁੱਖ ਮੰਤਰੀ ਦੇ ਨਿਵਾਸ ਸਥਾਨ ਤੱਕ ਜਾਵੇਗਾ। ਜੇਕਰ ਉਸ ਦਿਨ ਵੀ ਸਾਡੀ ਨਾ ਗੱਲ ਸੁਣੀ ਗਈ, ਸਾਡੀਆਂ ਸਾਂਝੀਆਂ ਮੰਗਾਂ ਨਾ ਮੰਨੀਆਂ ਗਈਆਂ, ਤੇ ਅਸੀਂ ਉੱਥੇ ਲਗਾਤਾਰ ਬੈਠਣ ਲਈ ਮਜਬੂਰ ਹੋਵਾਂਗੇ। ਸਾਡਾ ਅਗਲਾ ਪ੍ਰੋਗਰਾਮ ਇਹ ਹੈ।
ਮੈਨੂੰ ਜਿਹੜਾ ਸਾਰਾ ਮ- Punjab State Ministry Staff Service Union ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ, ਮੈਂ ਅਸੀਂ ਡੀ ਸਾਹਿਬ ਦੇ ਥਰੂ ਹੁਣੇ Punjab ਸਰਕਾਰ ਨੂੰ ਭੇਜ ਦਿਆਂਗੇ ਤੇ ਜਿਹੜੀਆਂ ਇਹਨਾਂ ਦੀਆਂ ਤਾਂ ਕਿ ਜਾਇਜ਼ ਮੰਗਾਂ ਪੂਰੀਆਂ ਹੋ ਸਕਣ। ਧੰਨਵਾਦ।
ਫਰੀਦਕੋਟ ਤੋਂ ਸੂਰਜ Parkash ਦੀ ਰਿਪੋਰਟ, Jagat Sewak Web T V.
Audio Jungle.